ਅਹ, ਸਾਡੇ ਪੰਜਾਬ ਦੇ ਅਹ, ਲੋਕ ਨਾ ਬਹੁਤ ਜਲਦੀ ਭੁੱਲ ਜਾਂਦੇ ਨੇ।
ਹੂੰ। ਹੂੰ।
ਅਸ ਸਾਨੂੰ ਉਹ ਗੱਲ ਚੇਤੇ ਨਹੀਂ ਰਹਿੰਦੀ।
ਹੂੰ।
ਔਰ ਜੇ ਇਹ ਜਿਹੜੇ ਇਹਨਾਂ ਦੇ ਇੱਕ ਨੇਤਾ ਨੇ ਕਿਹਾ ਸੀ ਕਿ ਜਬ ਬੜਾ ਪੇੜ ਗਿਰਤਾ ਤਾਂ ਧਰਤੀ ਕਾਂਪਤੀ ਹੈ।
ਹੂੰ।
ਸਾਡੇ ਅਹ, ਜਿਹੜੇ ਇੱਕ ਸਿੱਖ ਕੌਮ ਦਾ ਕਤਲੇਆਮ ਕੀਤਾ ਇਹਨਾਂ ਦਿੱਲੀ ਦੇ ਵਿੱਚ, ਦਿੱਲੀ 'ਚ ਨਹੀਂ, ਪੂਰੇ ਦੇਸ਼ ਭਰ ਵਿੱਚ ਕਤਲੇਆਮ ਕੀਤਾ।
ਹੂੰ।
ਸਾਡੇ ਧਾਰਮਿਕ ਜਿਹੜੇ ਅਹ, ਸਥਾਨ ਸੀ, ਉਹਨਾਂ ਨੂੰ ਇਹਨਾਂ ਨੇ ਅਹ, ਅਹ, ਡੇਗ ਦਿੱਤਾ ਉਹਨਾਂ ਤੇ।
ਪਰ ਉਹਦੇ 'ਚ ਭਾਜਪਾ ਦਾ ਰੋਲ ਸੀ?
ਕੋਈ ਭਾਜਪਾ ਦਾ ਰੋਲ ਨਹੀਂ ਸੀਗਾ।
ਲਾਲ ਕ੍ਰਿਸ਼ਨ ਅਡਵਾਨੀ ਆਪਣੀ ਬੁੱਕ ਦੇ ਵਿੱਚ ਇਹ ਲਿਖਦਾ ਹੈ, ਮਾਈ ਕੰਟਰੀ ਮਾਈ ਲਾਈਫ ਦੇ ਵਿੱਚ।
ਮੈਂ ਕਹਿੰਦਾ ਕੋਈ ਰੋਲ ਨਹੀਂ। ਜੇ- ਜੇ ਮੈਂ ਕਹਿੰਦਾ ਬਤੌਰ ਬਤੌਰ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਉਹਨਾਂ ਨੇ ਕੋਈ ਆਪਦਾ ਵਿਚਾਰ ਵਿਅਕਤ ਕੀਤਾ, ਉਹਨਾਂ ਦਾ ਇੰਡੀਵਿਜੂਅਲ ਹੋ ਸਕਦਾ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਕਦੀ ਵੀ ਇਸ ਗੱਲ ਦੀ ਹਮਾਇਤ ਨਹੀਂ ਕੀਤੀ ਕਿ ਅਸੀਂ ਅਹ, ਹਰਮੰਦਰ ਸਾਹਿਬ ਤੇ ਅਟੈਕ ਕਰੀਏ।
ਹੂੰ। ਹੂੰ। ਹੂੰ।
ਔਰ ਤੁਸੀਂ ਦੇਖੋ
ਪਰ ਇੰਦਰਾ ਗਾਂਧੀ ਨੂੰ ਮਾਤਾ ਵੈਸ਼ਨੂ ਦਾ ਖ- ਖਿਤਾਬ ਦੇਣਾ, ਫੌਜੀਆਂ ਦੇ ਲ- ਰ- ਰੋਟੀ ਵਰਜਣੀ।
ਉਹ ਉਹ ਯਾਰ ਮੈਂ ਕਹਿੰਦਾ ਮੈਂ ਕਹਿੰਦਾ ਜੀ, ਇਹ ਜੇ ਕਿਸੇ ਨੇ ਕੋਈ ਦੁਰਗਾ ਬਿਲਕੁਲ ਨਹੀਂ, ਬਿਲਕੁਲ ਕਤਈ ਨਹੀਂ।
ਭਾਜਪਾ ਸੰਘ ਨੇ ਵ- ਰੋਟੀ ਵਰਜੀ ਜੀ।
ਮੈਂ ਅੱਜ ਤੱਕ ਤੁਹਾਡੇ ਕੋਲ ਪਹਿਲੀ ਵਾਰ ਗੱਲ ਸੁਣ ਰਿਹਾ।
ਹੂੰ।
ਹਰਪਾਲ ਜੀ, ਭਾਰਤੀ ਜਨਤਾ ਪਾਰਟੀ ਦਾ ਪ੍ਰਮੁੱਖ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਤੁਸੀਂ ਦੇਖਿਆ ਹੈ ਕਿ ਉਹਨਾਂ ਨੇ ਮੁਸਲਮਾਨਾਂ ਦੀ ਟੋਪੀ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀਗਾ ਪਬਲਿਕਲੀ, ਔਰ ਸਾਡੇ ਤੋਂ ਜ਼ਿਆਦਾ ਨੇ।
ਹੂੰ। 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 ਹੂੰ।
ਔਰ ਅ, ਹਾਲਾਂਕਿ ਉਹ ਉਹ ਲਗਭਗ ਵੀਹ ਪੱਚੀ ਕਰੋੜ ਨੇ, ਅਸੀਂ ਦੋ ਢਾਈ ਕਰੋੜ ਆ।
ਹੂੰ।
ਔਰ ਉਸ ਦੇ ਬਾਵਜੂਦ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹ ਸਾਡੇ ਪੱਗ ਜਿਹੜੀ ਹੈ, ਸਾਡੀ ਸਿੱਖ ਕੌਮ ਦੀ ਆਨ ਬਾਨ ਸ਼ਾਨ ਹੈ, ਉਹਨੂੰ ਜਦੋਂ ਪਹਿਨਦੇ ਆ, ਬੜੇ ਸਤਿਕਾਰ ਨਾਲ ਪਹਿਨਦੇ ਆ।
ਹੂੰ। ਉਹ ਵੇਖਿਆ ਸੀ ਮੀਡੀਆ ਦੇ ਵਿੱਚ ਐ ਟੋਪੀ ਵਾਂਗੂ ਲਾ ਕੇ ਦੁਨੀਆ ਨੇ ਵੇਖਿਆ ਜੀ।
ਔਰ ਮਨੋ- ਨਾ ਨਾ ਨਾ, ਮਨੋ ਸਤਿਕਾਰ, ਮਨੋ ਸਤਿਕਾਰ ਕਰਦੇ ਆ।
ਮੇਨ ਸਟੇਜ ਦੇ ਉੱਪਰ ਹੀ।
ਨਹੀਂ ਨਹੀਂ, ਇਹ ਤਾਂ ਆਪਾਂ ਕਹਿੰਦੇ, ਮੈਂ ਮੈਂ ਉਹਨਾਂ ਨੂੰ ਦੇਖਿਆ ਪਚੱਤਰ ਦੇ ਵਿੱਚ ਦੋ ਢਾਈ ਸਾਲ ਬਤੌਰ ਸਿੱਖ ਬਣ ਕੇ ਉਹ ਵਿਚਰੇ ਆ, ਉਹਨਾਂ ਨੇ ਪੱਗ ਆ, ਸ਼ਾਨ ਨਾਲ ਸ਼ਾਨ ਨਾਲ ਪਹਿਨਦੇ।
ਹੂੰ। ਸਰਦਾਰ ਸਾਹਿਬ, ਸਟੇਜ ਤੋਂ ਪੱਗ ਲਾਹੀ ਉਹਨਾਂ ਨੇ, ਲੋਕਾਂ ਨੇ ਵੇਖਿਆ।
ਹੁਣ ਮੱਥਾ- ਮੱਥਾ ਟੇਕਣਗੇ। ਇਹ ਤਾਂ ਆਪਾਂ ਨੂੰ- ਆਪਾਂ ਕਿਵੇਂ ਲਾਹੁਣੇ ਆ? ਆਪਾਂ ਐਵੇਂ ਲਾਹ ਕੇ ਰੱਖਦੇ ਆ।
ਹੂੰ।
ਤੋ ਇਹ ਜੇ ਆਪਣਾ ਫੋਕਸ ਹੀ ਇਹ ਹੋਵੇ, ਆਪਣਾ ਫੋਕਸ ਹੀ ਇਹ ਹੋਵੇ।
ਪਰ ਇੱਕ ਮਿੰਟ 'ਚ ਸਿਰ ਪੀੜ ਹੋਣ ਲੱਗ ਪਿਆ ਉਹਨਾਂ ਦਾ ਜੀ। ਹੂੰ।
ਜੇ ਉਹ ਜਾ ਕੇ ਦੇਖੋ ਹਰਮੰਦਰ ਸਾਹਿਬ ਆਏ, ਉਹਨਾਂ ਨੇ ਅ, ਆਪਣਾ ਅ, ਮੱਥਾ ਟੇਕਿਆ।
ਹੂੰ। ਹੂੰ।
ਮੱਥਾ ਟੇਕ ਕੇ ਹੁਣ ਉਸ ਤੋਂ ਇਲਾਵਾ ਉਹਨਾਂ ਨੇ ਲੰਗਰ ਦੀ ਸੇਵਾ ਕੀਤੀ।
ਹੂੰ।
ਔਰ ਇੱਥੇ ਨਹੀਂ, ਪਟਨਾ ਸਾਹਿਬ, ਔਰ ਜਿੰਨਾ ਮੈਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੇ ਕੰਮ ਸਿੱਖ ਕੌਮ ਤੇ ਪੰਜਾਬੀਅਤ ਵਾਸਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤੇ, ਨਾ ਮਨਮੋਹਨ ਸਿੰਘ ਜੀ ਇਹ ਸ- ਸਰਦਾਰ ਹੁੰਦਿਆਂ ਨਾ ਉਹਨਾਂ ਨੇ ਕੀਤੇ, ਨਾ ਇਸ ਤੋਂ ਪਹਿਲਾਂ ਕਿਸੇ ਪ੍ਰਧਾਨ ਮੰਤਰੀ ਨੇ ਕੀਤੇ।
ਹੂੰ। ਹੂੰ। ਹੂੰ।
ਮੈਂ ਤੁਹਾਨੂੰ ਜੇ ਕੰਮ ਗਿਣਾਵਾਂ, ਸਾਡੇ ਗੁਰੂ ਸਾਹਿਬਾਨਾਂ ਦੀ ਸ਼ਤਾਬਦੀਆਂ ਮਨਾਉਣੀਆਂ, ਗੁਰੂ ਸਾਹਿਬਾਨਾਂ ਦੀ ਅਹ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸਾਲ ਮਨਾਇਆ ਗਿਆ, ਪੂਰਾ ਇੱਕ ਸਾਲ, ਇੱਕ ਸਾਲ ਮਨਾਇਆ ਗਿਆ।
ਹੂੰ। ਹੂੰ। ਹੂੰ।
ਔਰ ਤੁਸੀਂ ਦੇਖੋ, ਇੱਕ ਸੌ ਪਚਾਸੀ ਜਿਹੜੇ ਸਾਡੇ ਡਿਪਲੋਮੈਟ ਨੇ, ਉਹਨਾਂ ਦੇ ਘਰਾਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠਾਂ ਦੇ ਭੋਗ ਪਾਏ ਗਏ।
ਹੂੰ।
ਔਰ ਉੱਥੇ ਸਾਰੇ ਦੇਸ਼ ਦੇ ਜਿਹੜੇ ਸਾਡੇ ਡਿਪਲੋਮੈਟ ਸੀ ਔਰ ਵਿਦੇਸ਼ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਉੱਥੇ ਬੁਲਾ ਕੇ ਸ੍ਰੀ ਗੁਰੂ ਅਹ, ਦੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਬਾਰੇ ਦੱਸਿਆ ਗਿਆ।
ਹੂੰ।